ਸੁਲਤਾਨਪੁਰ ਲੋਧੀ ਦੇ ਨੇੜਲੇ ਪਿੰਡ ਡੰਡਵੀੜੀ ਦੇ ਅੱਡੇ ਤੇ ਬੱਸ ਤੇ ਚੜਨ ਲੱਗਿਆ ਪੈਰ ਤਿਲਕਣ ਨਾਲ ਇੱਕ ਔਰਤ ਹੇਠਾਂ ਡਿੱਗ ਪਈ ਅਤੇ ਬੱਸ ਦਾ ਟਾਇਰ ਉਸ ਦੇ ਉੱਪਰ ਚੜ੍ਹ ਗਿਆ, ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਵਿਖੇ ਲਿਆਂਦਾ ਗਿਆ।
ਮੈਂ ਵਿਆਹੀ ਆ ਤੋਤੀ ਪਿੰਡ, ਉੱਥੋਂ ਮੈਂ ਆਈ ਆ ਆਪਦੇ ਘਰ ਪੇਕਿਆਂ ਦੇ। ਮੇਰੀ ਮੰਮੀ ਘਰੋਂ ਆਈ, ਇਹਨੇ ਰੋਟੀ ਖਾਧੀ, ਪਾਣੀ ਪੀਤਾ ਏ। ਘਰੋਂ ਮੈਂ ਰਖੜੀਆਂ ਲੈ ਕੇ ਦਿੱਤੀਆਂ ਨੇ, ਸਹੀ ਸਲਾਮਤ ਸੋਹਣਾ ਸੂਟ ਨਵਾਂ ਉਹਨੇ ਪਾਇਆ ਸਵਾ ਕੇ। ਤੇ ਫਿਰ ਪੋਤਰੇ ਨੂੰ ਕਹਿਣ ਲੱਗੀ ਸਾਨੂੰ ਡਡਵਿੰਡੀ ਛੱਡ ਆਓ। ਹੁਣ ਡਡਵਿੰਡੀ ਮੇਰਾ ਭਤੀਜਾ ਲਾ ਗਿਆ ਏ। ਬਾਅਦ ਚ ਡਡਵਿੰਡੀਓਂ ਆ ਇਹ ਲਾ ਕੇ ਆ ਗਿਆ ਤੇ ਕਿੰਨੇ ਮਿੰਟ ਪਏ ਨੇ?
10 ਮਿੰਟ ਹੋਏ, ਫੋਨ ਆ ਗਿਆ ਮਗਰ।
10 ਮਿੰਟ ਹੋਏ ਨੇ ਅਜੇ ਛੱਡੀ ਨੂੰ, ਤੇ ਮਗਰੋਂ ਫੋਨ ਸਾਨੂੰ ਆ ਗਿਆ ਵੀ ਇਦਾਂ ਲੱਤ ਟੁੱਟ ਗਈ ਹੈ। ਫਿਰ ਅਸੀਂ ਉੱਥੋਂ ਹੀ ਭੱਜਿਆ, ਫੁੱਫੀ ਭਤੀਜਾ ਮੋਟਰਸਾਈਕਲ ਤੇ ਆਉਂਦਿਆਂ ਨੂੰ ਦੁਨੀਆ ਖੜੀ ਸੀ, ਉਹਨਾਂ ਬਿਠਾਇਆ ਸੀ, ਸਿਰਫ ਉਹਨਾਂ ਕੁਰਸੀ ਜਿਹੀ ਤੇ ਬਿਠਾਇਆ ਸੀ, ਉੱਦਾਂ ਹੀ ਬੈਠੀ ਸੀ। ਤੇ ਹਾਦਸਾ ਜਾਣੀ ਕਿ ਰੱਛ ਸੀ ਬਹੁਤ ਜ਼ਿਆਦਾ।
ਇਹ ਹਾਦਸਾ ਕਿੱਦਾਂ ਵਾਪਰਿਆ?
ਉਹਨੇ ਮੈਨੂੰ ਮਾੜਾ ਦੱਸਿਆ, ਕਹਿੰਦੀ ਰੱਛ ਸੀ ਜ਼ਿਆਦਾ। ਮੈਂ ਕਿਹਾ ਕਿੱਦਾਂ ਬੀਬੀ ਤੇਰੇ ਵੀ ਕਿੱਦਾਂ ਚੜ ਗਈ ਬੱਸ? ਕਹਿੰਦੀ ਰੱਛ ਸੀ, ਰੱਛ ਚੜਿਆ ਨਹੀਂ ਗਿਆ, ਦੁਨੀਆ ਭੱਜ ਕੇ ਚੜ ਗਈ ਹੋਣੀ, ਤੋ ਕੀ ਪਤਾ ਕੋਈ ਵੱਜ ਗਿਆ ਹੋਣਾ ਉਹਦੇ ਵਿੱਚ ਨਾਲ, ਉਹਦੇ ਕੋਲ ਚੜਿਆ ਨਹੀਂ, ਉਹ ਥੱਲੇ ਨੀਚੇ ਡਿੱਗ ਪਈ।
ਉਹਨਾਂ ਕੋਲ ਚੜਿਆ ਨਹੀਂ ਗਿਆ,
ਤੇ ਉਹਦੀ ਜਦੋਂ ਡਿੱਗ ਪਈ ਤੇ ਉਹਦੀ ਨਾਲ ਹੀ ਉੱਤੇ ਟਾਇਰ ਬੱਸ ਚੜ ਗਈ ਆ।
ਟਾਇਰ ਚੜ ਗਿਆ
ਨਾਲ ਹੀ ਚਾਹੇ ਏਦਾਂ ਲੱਤ ਲੰਮੀ ਰਹਿ ਗਈ ਹੋਣੀ ਤੇ ਏਦਾਂ ਡਿੱਗ ਪਈ ਹੋਣੀ ਤੇ ਬੱਸ ਦੇ ਥੱਲੇ ਲੱਤ ਹੋਣੀ ਤੇ ਉੱਤੋਂ ਟਾਇਰ ਚੜ ਗਿਆ। ਉਹਨਾਂ ਇਹ ਥੱਲੇ ਨਹੀਂ ਵੇਖਿਆ, ਇੱਕ ਜੀ ਰਹਿੰਦਾ ਵੀ, ਇਹ ਵੀ ਨਹੀਂ ਉਹਨਾਂ ਧਿਆਨ ਮਾਰਿਆ ਬੱਸ ਵਾਲਿਆਂ। ਇਹ ਤਾਂ ਦੇਖ ਹੀ ਸਕਦੇ ਸਨ ਇੱਕ ਹੋਰ ਸਾਡਾ ਰਹਿੰਦਾ ਵੀ ਅਸੀਂ ਉਹਨੂੰ ਵੀ ਚੜਾ ਲਈਏ ਨਾ, ਉਹਨਾਂ ਉਹਨੂੰ ਨਹੀਂ ਚੜਾਇਆ, ਉਹ ਉੱਤੇ ਬੱਸ ਚੜਾਤੀ। ਏਡੇ ਅੰਨੇ ਨਹੀਂ ਸਰਕਾਰੀਆਂ ਵਾਲੇ, ਸਰਕਾਰੀ ਬੱਸ ਇਸੇ ਕਾਰਨ ਵੀ ਚੜਾ ਕੇ ਉੱਤੇ ਦੁਨੀਆਦਾਰੂ ਨੂੰ ਮਾਰਨ ਵਾਸਤੇ ਸਰਕਾਰੀ ਬੱਸਾਂ ਰੱਖੀਆਂ।
ਮੁੜ ਕੇ ਚਲ ਗਿਆ ਉੱਥੋਂ ਡਰਾਈਵਰ?
ਨਾ ਹਾਂਜੀ, ਪਹਿਲਾਂ ਉੱਥੇ ਸੀ, ਬਾਅਦ ਚ ਹੁਣ ਚਲੇ ਗਿਆ।
ਹਾਂਜੀ ਹਾਂਜੀ, ਮੌਕੇ ਤੇ ਚਲੇ ਗਏ, ਮੌਕੇ ਤੇ ਚਲੇ ਗਏ ਜੀ।
ਚੜ ਗਏ ਸੀ।
ਲਾਇਸੈਂਸ ਕੋਈ ਲਾਇਸੈਂਸ
ਬਾਅਦ
ਤੇ ਜਿਹੜੇ ਮਾਤਾ ਸੀ, ਉਹ ਕਿੱਥੇ ਜਾ ਰਹੇ ਸੀ?
ਨਹੀਂ ਸੀ।
ਮਾਤਾ ਜਾ ਰਹੇ ਸੀ ਬੂਟਾ ਸੁਭਾਨਪੁਰ ਲਾਗੇ ਬੂਟਾ ਜਾ ਰਹੇ ਸੀ ਰਖੜੀ ਬੰਨਣ, ਆਪਣੇ ਭਰਾ ਨੂੰ, ਮਾਮੇ ਸਾਡੇ ਨੂੰ ਰਖੜੀ ਬੰਨਣ ਜਾ ਰਹੇ।
ਬੂਟਾਂ ਪਿੰਡ।
ਉਸ ਤੋਂ ਬਾਅਦ ਉਹਨਾਂ ਲਗਾ।
ਮਾਤਾ ਦਾ ਨਾਮ ਕੀ ਸੀ ਜੀ?
ਕ੍ਰਿਸ਼ਨ ਕੌਰ।
ਕੋਈ ਕਾਰਵਾਈ ਦੀ ਮੰਗ ਕਰਦੇ ਹੋ ਬੱਸ ਚਾਲਕ ਦੇ ਖਿਲਾਫ?
ਹਾਂਜੀ ਹਾਂਜੀ, ਕਰਦੇ ਆ ਮੰਗ, ਕਾਰਵਾਈ ਕਰ ਮੰਗ ਕਰਦੇ ਆ।
ਹਾਂਜੀ, ਕਰਦਾ।
ਤੇ ਜਿਹੜਾ ਡਰਾਈਵਰ ਸੀ, ਜਿਹੜਾ ਕੰਡਕਟਰ ਸੀ
ਮੇਰੀ ਮੰਮੀ ਚੰਗੀ ਭਲੀ, ਉਹਨਾਂ ਮਾਰੀ, ਉਹਨੂੰ ਕਿਹੜਾ ਦੁੱਖ ਸੀ ਜਾਂ ਉਹ ਬਿਮਾਰ ਸੀ, ਉਹ ਬਿਮਾਰ ਹੋਈ ਬੱਸ ਤੇ ਚੜਨ ਲੱਗੀ, ਠੀਕ ਠਾਕ ਘਰੋਂ ਆਈ ਸਹੀ ਸਲਾਮਤ।
ਉਹਦਾ
ਉਹਨਾਂ ਇਹ ਨਹੀਂ ਵੇਖਿਆ ਇੱਕ ਹੋਰ ਵੀ ਰਹਿੰਦਾ ਏ, ਉਹਨੂੰ ਵੀ ਚੜਾ ਲਈਏ, ਬਜ਼ੁਰਗ ਵੀ ਪਿੱਛੇ ਖੜਾ ਏ, ਉਹਨੂੰ ਵੀ ਚੜਾ ਲਈਏ। ਉਹਨਾਂ ਇਹ ਨਹੀਂ ਬੱਸ ਵਾਲਿਆਂ ਦੇਖਾ, ਉਹਨਾਂ ਦੀ ਗਲਤੀ ਏ, ਇਸ ਕਾਰਨ ਅਸੀਂ ਗਲਤੀ ਕਹਿੰਦੇ ਹਾਂ ਉਹਨਾਂ ਦੀ।
ਨਾ ਡਰਾਈਵਰ ਦਾ
ਨਾ ਡਰਾਈਵਰ ਦਾ ਲਾਇਸੈਂਸ ਨਾ ਕੁਛ।
ਇਹ ਨਹੀਂ, ਉਹਨਾਂ ਨੂੰ ਚਾਹੀਦਾ ਵੀ ਬਜ਼ੁਰਗ ਹੈ, ਅਸੀਂ ਆਪ ਫੜ ਕੇ ਉਹਨੂੰ ਚੜਵਾਈਏ। ਅਗਲੇ ਕੰਡਕਟਰ ਇਦਾਂ ਇਦਾਂ ਦੇ ਪਏ ਨੇ, ਅਗਲੇ ਫੜ ਕੇ ਜਿਹੜੇ ਬਜ਼ੁਰਗ ਜੀ ਹੁੰਦੇ ਨੇ ਉਹ ਫੜ ਕੇ ਉਹਨੂੰ ਅਗਲੇ ਕੰਡਕਟਰ ਚਾੜਦੇ ਨੇ ਬੱਸ ਤੇ। ਅਗਲੇ ਕਹਿੰਦੇ ਕੁੜੀਆਂ ਮੁੰਡੇ ਚੜ੍ਹ ਜਾਣ, ਜਿਹੜਾ ਬਜ਼ੁਰਗ ਜੀ ਉਹਨੂੰ ਤਾਂ ਫੜ ਕੇ ਆਪ ਚੜਾਈਦਾ। ਅਗਲੇ ਸੇਵਾ ਦੁਨੀਆ ਕਰਦੀ ਇੰਨੀ।
ਅਸੀਂ ਮੰਗ ਕਰਦੇ ਹਾਂ ਕਾਰਵਾਈ ਦੀ ਬੱਸ ਡਰਾਈਵਰ ਖਿਲਾਫ।
ਹਾਂਜੀ, ਡਰਾਈਵਰ ਖਿਲਾਫ ਜਿੰਨੇ ਚੜਵਾਇਆ ਨਹੀਂ, ਦਵਾ ਦਾ ਬੱਸ ਚਲਾਈ, ਡਰਾਈਵਰ ਦਾ ਹੀ ਕਸੂਰ ਹੈ।
ਉਹ ਕਹਿੰਦੇ ਸਾਨੂੰ ਟੂਰ ਹੁਸ਼ਿਆਰਪੁਰ ਚੱਲ ਗਿਆ ਟੂਰ ਤੇ।
ਉਹਨੇ ਬੱਸ ਛੇਤੀ ਨਾਲ ਚਲਾ ਲਈ, ਉਹਨੇ ਦੇਖਿਆ ਨਹੀਂ ਇੱਕ ਬਜ਼ੁਰਗ ਵਿਚਾਰਾ ਚੜਨ ਵਾਲਾ, ਉਹ ਨੀਚੇ ਥੱਲੇ ਡਿੱਗਾ ਪਿਆ। ਹਾਂਜੀ, ਉਹਨਾਂ।
ਰਹਿਣ ਵਾਲੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਸਰਜੀਤ ਸਿੰਘ ਆ ਜੀ, ਮੈਂ ਪਿੰਡ ਸੇਚਾਂ ਦਾ ਵਾਸੀ ਆ ਜੀ ਤੇ ਉਹ ਮੇਰੀ ਨਾਨੀ ਜੀ ਲੱਗਦੇ ਆ ਕ੍ਰਿਸ਼ਨ ਕੌਰ, ਤੇ ਉਹਨਾਂ ਦਾ ਮੈਂ ਦੋਤਾ ਲੱਗਦਾ ਜੀ। ਤੇ ਉਹ ਨਾ ਆਪਣੇ ਰਖੜੀਆਂ ਬੰਨਣ ਜਾ ਰਹੇ ਸੀ ਮਾਮਿਆਂ ਦੇ, ਤੇ ਡਡਵਿੰਡੀ ਅੱਡੇ ਦੇ ਜੀ ਮਤਲਬ ਬੱਸ PRTC ਆਈ ਸੀ, ਉਹਦੇ ਚੜਨ ਲੱਗੇ ਸੀ ਤੇ ਆਪਣੇ ਵਾਹਵਾ ਸਾਰੀ ਸਵਾਰੀ ਸੀ ਭਰੀ ਸੀ ਤੇ ਮਾਤਾ ਉਹਦਾ ਵੈਸੇ ਬਜ਼ੁਰਗ ਸੀ ਤੇ ਜਾਣ ਲੱਗੇ ਤੇ ਉਹਨਾਂ ਦਾ ਹੱਥ ਥਿੜਕ ਗਿਆ, ਉਹ ਥੱਲੇ ਡਿੱਗ ਪਏ ਤੇ ਬੱਸ ਨਾ ਉੱਤੋਂ ਲੰਘ ਗਈ ਜੀ, ਫਿਸਲ ਗਈ, ਲੱਤ ਸਾਰੀ ਫਿਸਲ ਗਈ ਜੀ। ਤੇ ਉਹਨਾਂ ਨੂੰ ਆਪਾਂ ਕਾਰਵਾਈ ਕੀਤੀ ਤੇ ਮੈਂ ਮੌਕੇ ਤੇ ਪਹੁੰਚ ਗਿਆ ਤੇ ਰੋਕ ਲਈ ਬੱਸ ਤੇ ਡਰਾਈਵਰ ਕੰਡਕਟਰ ਨੂੰ ਮੈਂ ਪੁੱਛਿਆ ਤੁਹਾਡਾ ਲਾਇਸੈਂਸ ਕਿੱਥੇ ਆ? ਉਹ ਕਹਿੰਦੇ ਕੋਈ ਨਹੀਂ ਸਾਡੇ ਕੋਲ ਲਾਇਸੈਂਸ ਨਾ ਕੋਈ। ਉਹਨਾਂ ਦੀਆਂ ਮੈਂ ਵੈਸੇ ਫੋਟੋਆਂ ਖਿੱਚ ਲਈਆਂ, ਬੱਸ ਦੀ ਵੀ ਫੋਟੋ ਖਿੱਚ ਲਈ, ਵੀਡੀਓ ਵੀ ਬਣਾ ਲਈ ਆ। ਤੇ ਹੁਣ ਨਾ ਉੱਥੇ ਮੈਂ ਸੁਲਤਾਨਪੁਰ ਲੋਧੀ ਬੱਸ ਅੱਡੇ ਤੇ ਗਿਆ ਵਾ ਤੇ ਉਹਨਾਂ ਨੇ ਮੈਂ ਕਿਹਾ ਵਾ ਤੇ ਉਹਨਾਂ ਨੂੰ ਮੈਂ ਫੋਟੋ ਦਿਖਾ ਲਈ ਤੇ ਮੈਂ ਦਿਖਾ ਲਈ PRTC ਬੱਸ ਦਾ ਨੰਬਰ ਦੱਸਿਆ। ਉਹ ਕਹਿੰਦੇ ਸਾਨੂੰ ਇਹ ਮੁੰਡਿਆਂ ਦਾ ਨੰਬਰ ਮੈਂ ਮੰਗਿਆ, ਉਹ ਕਹਿੰਦੇ ਨੰਬਰ ਸਾਡੇ ਕੋਲ ਹੈ ਹੀ ਨਹੀਂ ਹੈਗਾ। ਤੇ ਮੈਂ ਕਿਹਾ ਫਿਰ ਇਹ ਆਪਣੇ ਆਧਾਰ ਕਾਰਡ ਵਾਲੀ PRTC ਫਿਰ ਕਰੋ ਸਰਕਾਰੀ ਚਲਾਈ ਤੁਸੀਂ, ਜਦੋਂ ਫਿਰ ਆਪਣੀ ਦੇਖਭਾਲ ਨਹੀਂ ਕਿਸੇ ਬਜ਼ੁਰਗ ਦੀ ਕਰਨੀ ਹੈਗੀ। ਮੈਂ ਕਿਹਾ ਆਪਣੇ ਪ੍ਰਾਈਵੇਟ ਬੱਸਾਂ ਚਾਲੂ ਕਰੋ। ਤੇ ਉਹ ਮੇਰਾ ਵੀਰ ਇੱਕ ਸੀ, ਇੱਕ ਹੋਰ ਸੀ, ਉਹ ਸਗੋਂ ਮੇਰੇ ਨਾਲ ਉੱਥੇ ਬਹਿਸਾਂ ਲੱਗ ਪਿਆ ਸੀ।
ਬੱਸ ਦਾ ਨੰਬਰ ਕੀ ਸੀ?
ਇਹ PB09AF 3601 number ਆ, PRTC ਬੱਸ ਆ।
ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ, ਕਾਰਵਾਈ ਦੀ ਮੰਗ ਕਰਦੇ ਆ, ਜੋ ਵੀ ਸਾਡੀ ਕਾਰਵਾਈ ਉਹਨਾਂ ਨੂੰ ਬੰਦ ਕੀਤੀ ਜਾਵੇ ਜੀ। ਅਸੀਂ ਇਹੋ ਹੀ ਰਿਕਵੈਸਟ ਕਰਦੇ ਹਾਂ ਜੀ। ਧੰਨਵਾਦ।
ਮੈਂ ਡਾਕਟਰ ਹਰਪ੍ਰੀਤ ਸਿੰਘ, ਸਿਵਲ ਹਸਪੀਟਲ ਸੁਲਤਾਨਪੁਰ ਲੋਧੀ ਤੋਂ। ਸਾਡੇ ਕੋਲ ਥੋੜ੍ਹੀ ਦੇਰ ਪਹਿਲਾਂ ਇੱਕ ਕੇਸ ਆਇਆ ਸੀਗਾ, ਡਡਵਿੰਡੀ ਬੱਸ ਸਟੈਂਡ ਤੇ ਇਹਦਾ ਐਕਸੀਡੈਂਟ ਹੋਇਆ। ਰਿਸ਼ਤੇਦਾਰਾਂ ਦੇ ਮੁਤਾਬਕ ਇਹ ਬੱਸ ਤੇ ਚੜ੍ਹਨ ਲੱਗੇ ਦਾ ਐਕਸੀਡੈਂਟ ਹੋਇਆ। ਇਹਦਾ ਨਾ ਪੇਸ਼ੈਂਟ ਦਾ ਨਾਮ ਕ੍ਰਿਸ਼ਨ ਕੌਰ, ਵਾਈਫ ਆਫ ਸਵਰਨ ਸਿੰਘ ਸੀਗਾ। 80 ਕੁ ਸਾਲ ਇਹਦੀ ਉਮਰ ਹੈ, ਮੋਠਾਵਾਲ ਦੀ ਰਹਿਣ ਵਾਲੀ ਹੈ। ਇਹਦੀ ਲੱਤ ਦੇ ਵਿੱਚ ਕਾਫੀ ਓਪਨ ਫ੍ਰੈਕਚਰ ਸੀਗਾ, ਕਾਫੀ ਐਕਸੈਸਿਵ ਬਲੀਡਿੰਗ ਹੋ ਚੁੱਕੀ ਸੀ। ਜਦੋਂ ਸਾਡੇ ਕੋਲ ਆਈ ਹੈ, ਅਸੀਂ ਟ੍ਰੀਟਮੈਂਟ ਦੇਣਾ ਸ਼ੁਰੂ ਕੀਤਾ ਤਾਂ ਡਿਊਰਿੰਗ ਟ੍ਰੀਟਮੈਂਟ ਹੀ ਪੇਸ਼ੈਂਟ ਐਕਸਪਾਇਰ ਹੋ ਗਿਆ।
ਹੁਣ ਕੀ ਕਾਰਵਾਈ ਹੋ ਰਹੀ ਹੈ?
ਇਹਦੀ ਜੋ ਇਨਫੋਰਮੇਸ਼ਨ ਸੀਗੀ, ਅਸੀਂ ਪੁਲਿਸ ਸਟੇਸ਼ਨ ਭੇਜ ਦਿੱਤੀ ਹੈ ਅਗਲੇਰੀ ਕਾਰਵਾਈ ਵਾਸਤੇ। ਬਾਕੀ ਜਿਸ ਤਰ੍ਹਾਂ ਵੀ ਐਪਲੀਕੇਸ਼ਨ ਆਉਂਦੀ ਹੈ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ।
ਐਕਸੀਡੈਂਟ ਦਾ ਮਾਮਲਾ ਹੈ, ਕੀ ਇਹ ਪੂਰਾ ਮਾਮਲਾ?
ਇਸ ਤਰ੍ਹਾਂ ਜੀ, ਮੈਂ ASI Bakhshish Singh, ਥਾਣਾ ਸੁਲਤਾਨਪੁਰ ਲੋਧੀ। ਸਾਨੂੰ ਪਤਾ ਲੱਗਿਆ ਕਿ ਇੱਕ ਐਕਸੀਡੈਂਟ ਜਿਹੜਾ ਵਾ ਡਡਵਿੰਡੀ ਦੇ ਲਾਗੇ ਹੋਇਆ ਬਜ਼ੁਰਗ ਔਰਤ ਦਾ, ਜਿਹਦੀ ਉਮਰ ਕਰੀਬ ਜਿਹੜੀ ਹੈਗੀ ਆ 80 ਕੁ ਸਾਲ ਆ। ਇਹਦਾ ਨਾਮ ਕਿਸ਼ਨ ਕੌਰ, ਪਤਨੀ ਸਵਰਨ ਸਿੰਘ, ਵਾਸੀ ਮੋਠਾਂ ਵਾਲਾ, ਜਿਹਦਾ ਬੱਸ ਤੇ ਚੜ੍ਹਨ ਲੱਗਿਆ ਹੱਥ ਤਿਲਕ ਗਿਆ ਤੇ ਜਿਹਦੀ ਮੌਤ ਹੋ ਗਈ, ਜਿਹਨੂੰ ਸਿਵਲ ਹਸਪਤਾਲ ਲਿਜਾਇਆ ਗਿਆ ਤੇ ਜਦੋਂ ਉਹਦੇ ਘਰ ਦੇ ਕੋਈ ਵੀ ਆ ਕੇ ਸਟੇਟਮੈਂਟ ਦੇਣਗੇ, ਅਗਲੀ ਕਾਰਵਾਈ ਜਿਹੜੀ ਆ ਅਮਲ 'ਚ ਲਿਆਂਦੀ ਜਾਊਗੀ।